ਜਦੋਂ ਮੰਮੀ ਦੀ ਡੈਥ ਹੋਈ, ਉਦੋਂ ਮੈਂ ਹਾਲੇ ਟੈਂਨਥ ਦੇ ਪੇਪਰ ਦੇਣੇ ਸੀ। ਫਿਰ ਮੈਂ ਟੈਂਨਥ ਦੇ ਪੇਪਰ ਦੇ ਕੇ ਪਲੱਸ ਵਨ ਟੂ ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਘਰ ਦਾ, ਮਤਲਬ ਲੋਕਾਂ ਦੇ ਘਰਾਂ ਦੇ ਕੰਮ ਕਰਨੇ ਪਏ। ਕੋਈ ਸੁਣਦਾ ਹੀ ਨਹੀਂ ਹੈ। ਜੇ ਕਿਸੇ ਨੂੰ ਕਹੀਏ, ਕੋਈ ਸੁਣਦਾ ਹੀ ਨਹੀਂ ਹੈ, ਇਗਨੋਰ ਕਰ ਛੱਡਦੇ।
ਹੁਣ ਤਾਂ ਬਹੁਤ ਮੁਸ਼ਕਲ ਜੇ। ਅਸੀਂ ਬੜੇ ਜਾਣਿਆਂ ਨੂੰ ਕਿਹਾ, ਅਸੀਂ ਹੈਲਪ ਵੀ ਮੰਗੀ ਬੜੇ ਜਾਣਿਆਂ ਦੀ ਵੀ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਕਮਰੇ ਖੜੇ ਕਰਕੇ ਦਿਓ। ਪਿੰਡ ਦੇ ਵਿੱਚ ਆਉਂਦੀਆਂ ਗਰਾਂਟਾਂ ਵੀ ਆਉਂਦੀਆਂ ਨੇ, ਪਰ ਸਾਡੇ ਤੱਕ ਨਹੀਂ ਪਹੁੰਚੀ।
ਐਨ ਆਰ I ਵੀਰ ਨੇ, ਸੰਸਥਾ ਨੇ, ਇਹਨਾਂ ਕੋਠਿਆਂ ਤੇ ਜਿਹੜੀ ਤਰਪਾਲ ਤੱਕ ਨਹੀਂ ਹਲੇ।
ਨਹੀਂ, ਕਿਸੇ ਨੇ ਨੀ ਤਰਪਾਲ ਦਿੱਤੀ ਹੈਗੀ। ਇੱਦਾਂ ਹੀ ਬਸ ਚੋਂਦੇ ਰਹੇ ਨੇ, ਇੱਦਾਂ ਵਿਚਾਰੇ ਪੈਂਦੇ ਰਹੇ ਨੇ।
ਗਰੀਬ ਦੀ ਸੁਣਦਾ ਕੋਈ ਨਹੀਂ ਗਾ, ਚੋਂਦੇ ਕੋਠੇ।
ਸਾਡੇ ਪਿੰਡ 'ਚੋਂ ਤੇ ਕਿਸੇ ਨੇ ਇਹਨਾਂ ਨੂੰ ਕੁਛ ਨਹੀਂ ਦਿੱਤਾ ਤੇ ਨਾ ਇਹਨਾਂ ਦਾ ਕੁਛ ਕੀਤਾ ਹੀ ਆ।
ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਵਾ ਦੇ ਵਿੱਚ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ। ਸੋ ਇਹ ਜਿਹੜੇ ਮਤਲਬ ਲੋੜਵੰਦ ਪਰਿਵਾਰ ਨੇ, ਮਤਲਬ ਇਹਨਾਂ ਦੀ ਜਿਹੜੀ ਦਾਸਤਾ ਵਾ ਬਹੁਤ ਹੀ ਜਿਹੜੀ ਦੁਖਦਾਈ ਆ। ਸੋ ਬੱਚੇ ਜਿਹੜੇ ਨੇ ਛੋਟੇ ਨੇ, ਇੱਕ ਤਾਂ ਗੁੜੀਆ ਜਿਹੜੀ ਆ ਪਲੱਸ ਟੂ ਦੇ ਵਿੱਚ ਜਿਹੜੀ ਆ ਪੜ੍ਹਦੀ ਸੀ, ਤਾਂ ਘਰ ਦੇ ਹਾਲਾਤ ਜਾਂ ਕਹਿ ਸਕਦੇ ਆ ਵੀ ਮਤਲਬ ਕੁਦਰਤੀ ਮਾਰ ਇਦਾਂ ਦੀ ਪਈ ਕਿ ਬੱਚਿਆਂ ਨੂੰ ਜਿਹੜਾ ਵਾ ਬਾਹਰ ਜਾ ਕੇ ਆਪ ਖੁਦ ਕੰਮ ਕਰਨਾ ਪਿਆ ਪੈਣ ਡਿਆ। ਸੋ ਇਦਾਂ ਦੀ ਉਮਰ ਦੇ ਵਿੱਚ ਜਿਹੜੇ ਮਾਪਿਓ ਨੇ ਬੱਚਿਆਂ ਨੂੰ ਮਤਲਬ ਕਈ ਤਰ੍ਹਾਂ ਦੀ ਜਿਹੜੀਆਂ ਮਤਲਬ ਸਹੂਲਤਾਂ ਦਿੰਦੇ ਨੇ ਜਾਂ ਬੱਚਿਆਂ ਨੂੰ ਕੋਈ ਮਤਲਬ ਨੌਕਰੀ ਵਾਲੇ ਬੰਨੇ ਜਾਂ ਕੋਈ ਕੋਰਸ ਵਾਲੇ ਬੰਨੇ ਪਾਉਂਦੇ ਨੇ, ਪਰ ਕੁਦਰਤੀ ਮਾਰ ਕਹਿ ਸਕਦੇ ਹਾਂ ਜਾਂ ਹਾਲਾਤਾਂ ਦੀ ਮਜਬੂਰੀ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਜਿਹੜਾ ਲੋਕਾਂ ਦੇ ਘਰ ਦੇ ਵਿੱਚ ਕੰਮ ਜਿਹੜਾ ਜਾ ਕੇ ਕਰਨਾ ਪੈਣ ਰਿਹਾ। ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਨੇ ਉਹ ਹੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਰਾਣੀ ਜੀ ਮੇਰਾ ਨਾਂ। ਹਾਂਜੀ।
ਕਿ- ਕਿੰਨੇ ਬੱਚੇ ਸਾਰੇ?
ਇਹ ਬੱਚਿਆਂ ਨੇ ਬਹੁਤ ਜ਼ਿਆਦਾ ਮਾੜੀ ਹਾਲਤ ਹੈ, ਪਿੰਡ ਦੇ ਵਿੱਚ ਕੋਈ ਹੈਲਪ ਨਹੀਂ ਕਰਦਾ ਉਹਨਾਂ ਦੀ, ਆਪ ਕਮਾ ਕੇ ਖਾਂਦੇ ਆ। ਹਾਂਜੀ।
ਮਤਲਬ ਕਿਹੜੀ ਮਤਲਬ ਅਸੀਂ ਜਿਹੜੀ ਨੌਬਤ ਆਈ ਵੀ ਬੱਚਿਆਂ ਨੂੰ ਆਪ ਜਿਹੜਾ ਮਤਲਬ ਜਾਣਾ ਪਿਆ?
ਜਾਣਾ ਪਿਆ ਵੀ ਪਹਿਲਾਂ ਮੇਰੇ ਨਾਲ ਰਹਿੰਦੇ ਸੀ ਤੇ ਫਿਰ ਆਂਦੇ ਵੀ ਨਹੀਂ, ਸਾਡਾ ਗੁਜ਼ਾਰਾ ਨਹੀਂ ਹੁੰਦਾ, ਵੀ ਅਸੀਂ ਆਪਣੇ ਅੱਡ ਬਾਰੇ ਹੋ ਸਕਦੇ, ਸਾਡਾ ਘਰ ਵੀ ਬਣਨ ਵਾਲਾ ਵਾ, ਗਾੜੀ ਅਸੀਂ ਪੜ੍ਹਨਾ ਲਿਖਣਾ ਵੀ ਆ, ਗਾੜੀ ਬੱਚਿਆਂ ਨੂੰ ਵੀ ਥਾਂ ਥਾਈਂ ਲਾਉਣਾ, ਇਹ ਕਰਕੇ ਆਪਣੇ ਕਮਾ ਕੇ ਤੇ ਖਾਣ ਲੱਗ ਪਏ ਵਿਚਾਰੇ। ਤੇ ਅਸੀਂ ਤਾਂ ਆਖਿਆ ਵੀ ਚੱਲ ਕੋਈ ਗੱਲ ਨਹੀਂ, ਜਿੱਥੇ ਅਸੀਂ ਖਾਂਦੇ ਉੱਥੇ ਤੁਸੀਂ ਵੀ ਖਾਈ ਜਾਓ। ਮੇਰੇ ਘਰ ਵਾਲੇ ਦੀ ਵੀ ਡੈਥ ਹੋ ਗਈ ਆ, ਇਹ ਕਰਕੇ ਵੀ ਮੈਂ ਵੀ ਬੱਚਿਆਂ ਦੇ ਸਿਰ ਤੇ ਹੀ ਆ ਤੇ ਆ ਕੁੜੀ ਨੇ ਸੋਚਿਆ ਵੀ ਮੈਂ ਕਿੱਦਾਂ ਰਹਿ ਸਕਦੀ, ਤੁਸੀਂ ਕੋਈ ਗੱਲ ਨਹੀਂ, ਮੈਂ ਆਪਣੀ ਕਮਾ ਕੇ ਖਾਵਾਂਗੀ ਜ਼ਰੂਰ।
ਕਿੰਨੀ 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 ਉਮਰ ਹੈ ਬੱਚਿਆਂ ਦੀ ਤੇ ਕਿ- ਕਿੰਨੀ ਕਿੰਨੀ ਸਟੱਡੀ ਕੀਤੀ?
ਹਾਂਜੀ। ਸਟੱਡੀ ਇਹਨੇ ਕੀਤੀ, ਇਹਨੇ ਪਲੱਸ ਟੂ ਕੀਤੀ ਇਹਨੇ, ਉਹ ਕੁੜੀ ਦਸਵੀਂ ਚ ਪੜ੍ਹਦੀ ਆ, ਨੌਵੀਂ ਚ। ਹਾਂਜੀ।
ਕੀ ਫਿਰ ਕਿਸ ਚੀਜ਼ ਦਾ ਕੰਮ ਕਿ- ਕਿੱਥੇ ਕਰਦੇ ਨੇ ਕੰਮ?
ਕੰਮ ਏਦਾਂ ਘਰਾਂ 'ਚ ਕਰਦੇ ਨੇ। ਹਾਂਜੀ, ਘਰਾਂ 'ਚ ਕਰਦੇ, ਅੱਠ ਸੌ ਰੁਪਈਆ ਲੈਂਦੀਆਂ ਦੋਵੇਂ ਭੈਣਾਂ, ਦੋਵੇਂ ਘਰਾਂ ਦਾ ਕੰਮ ਕਰਦੀਆਂ ਨੇ। ਹਾਂਜੀ।
ਮਤਲਬ ਦੋਵੇਂ ਭੈਣਾਂ ਜਿਹੜੀਆਂ ਨੇ ਮਹੀਨੇ ਦਾ ਅੱਠ ਸੌ ਰੁਪਏ ਲੈਂਦੀਆਂ।
ਅੱਠ ਸੌ ਰੁਪਈਆ ਮਹੀਨੇ ਦਾ ਲੈਂਦੀਆਂ ਨੇ ਤੇ ਦੁੱਧ ਜਿਨ੍ਹਾਂ ਦੇ ਘਰ ਕੰਮ ਕਰਦੇ ਉੱਧਰੋਂ ਦੁੱਧ ਲਿਆਉਂਦੇ ਅੱਧਾ ਕਿੱਲੋ, ਤੇ ਏਦਾਂ ਟਾਈਮ ਮਾੜਾ ਮੋਟਾ ਲੰਘਣ ਡਿਆ ਜੇ ਤੇ ਕਣਕ ਤਾਂ ਉੱਦਾਂ ਕੋਈ ਦੇ ਦਿੰਦਾ ਵਿਚਾਰਾ ਹਾਂਜੀ, ਬਹੁਤ ਜ਼ਿਆਦਾ ਟੈਟ ਆ।
ਮਤਲਬ ਕੋਠਿਆਂ ਦੀ ਵੀ ਜਿਹੜੀ ਕੰਡੀਸ਼ਨ ਹੈ, ਮਤਲਬ ਚਲੋ ਫਾਦਰ ਸਾਹਿਬ ਹੁੰਦੇ ਤਾਂ ਚਲੋ ਜਾਂ ਪਰਿਵਾਰਕ ਮੈਂਬਰ ਹੁੰਦੇ ਤਾਂ ਚਲੋ ਕੁਝ ਨਾ ਕੁਝ ਇਸ਼ਾਰ ਕਰਦੇ, ਕਮਰਿਆਂ ਤੇ ਵੀ ਜਿਹੜੀ ਕਰਦੇ ਭਰਪਾਈ ਕਰਦੇ ਜਾਂ ਇਹਨਾਂ ਦੀ, ਪਰ ਹੁਣ ਤੇ ਕਿਵੇਂ ਮਤਲਬ ਸਾਰਾ?
ਹੁਣ ਤਾਂ ਬਹੁਤ ਮੁਸ਼ਕਲ ਜੇ। ਅਸੀਂ ਬੜੇ ਜਾਣਿਆਂ ਨੂੰ ਕਿਹਾ ਵਾ, ਅਸੀਂ ਹੈਲਪ ਵੀ ਮੰਗੀ ਬੜੇ ਜਾਣਿਆਂ ਦੀ ਵੀ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਕਮਰੇ ਖੜੇ ਕਰਕੇ ਦਿਓ। ਪਿੰਡ ਦੇ ਵਿੱਚ ਆਉਂਦੀਆਂ ਗਰੰਟਾਂ ਵੀ ਆਉਂਦੀਆਂ ਨੇ, ਪਰ ਸਾਡੇ ਤੱਕ ਨਹੀਂ ਪਹੁੰਚਦੀਆਂ ਅਜੇ ਤੱਕ। ਨਾ ਕਿਸੇ ਨੇ ਇੱਥੇ ਪਲਾਟ ਦਵਾਏ, ਨਾ ਕਦੀ ਕਿਸੇ ਨੇ ਕਮਰੇ ਦੇ ਪਾਏ, ਨਾ ਕੋਠਿਆਂ ਦੇ ਪੈਸੇ ਤੱਕ ਪਏ ਹਨ।
ਮਤਲਬ ਕਿ ਸਮਾਜ ਸੇਵੀ ਤੇ ਸੰਸਥਾ ਤੁਸੀਂ ਅਪਰੋਚ ਕੀਤੀ ਜਾਂ ਉਹਨਾਂ ਤੁਹਾਡੇ ਤੱਕ ਕਹੀ ਨਹੀਂ?
ਨਾ, ਕੋਈ ਨਹੀਂ ਕੀਤਾ ਉਹਨਾਂ ਨੇ ਸਾਡੇ ਨਾਲ।
ਮਤਲਬ ਕੱਚਿਆਂ ਕੋਠਿਆਂ ਦੀ ਜਿਹੜੀਆਂ ਫਾਈਲਾਂ ਨੇ ਉਹ ਭਰੀਆਂ ਵੀ ਜਾਂਦੀਆਂ, ਤੁਸੀਂ ਕਦੇ ਭਰੀਆਂ?
ਭਰੀਆਂ ਵੀ ਗਈਆਂ ਜੇ, ਬੜੀਆਂ ਵਾਰੀ ਭਰੀ ਭਰ ਭਰ ਕੇ ਦਿੱਤੀਆਂ ਨੇ, ਪਰ ਉਹ ਗਾੜੀ ਚੱਲੀਆਂ ਹੀ ਨਹੀਂ ਗਈਆਂ। ਅਜੇ ਤੱਕ ਪੈਸੇ ਨਹੀਂ ਕੋਈ ਵੀ ਪਾਇਆ ਉਹਨਾਂ 'ਚ।
ਮਤਲਬ ਇਸ ਏਜ ਦੇ ਵਿੱਚ ਜਿਹੜੇ ਨਿਆਣੇ ਨੇ ਅਕਸਰ ਕੋਰਸ ਕਰਦੇ ਨੇ ਤੇ ਜਾਂ ਜਿਹੜੇ ਮਤਲਬ ਪਰ- ਮਾਂ ਪਿਓ ਜਿਹੜੇ ਜਿੱਦਾਂ ਹੁੰਦਾ ਵਾ ਤੇ ਇਹਨਾਂ ਬੱਚਿਆਂ ਨੂੰ ਨਹੀਂ ਕੰਮ ਕਰਨ ਦੀ ਭੇਜਦਾ, ਮਤਲਬ ਇਹ ਕੁਦਰਤੀ ਕਰੋਪੀ ਕਹਿ ਸਕਦੇ ਹਾਂ।
ਹਾਂਜੀ।
ਕੀ ਲੱਗਦਾ ਵੀ ਐਡੀ ਏਜ ਏਜ ਦੇ ਵਿੱਚ ਬੱਚਿਆਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ?
ਨਹੀਂ ਕਰਨਾ ਚਾਹੀਦਾ। ਅਜੇ ਤੇ ਇਹੋ ਹੀ ਇਹਨਾਂ ਦੀ ਖੇਡਣ ਵਾਲਿਆਂ ਦੀ ਵਾਰੀ ਆ। ਚਲੋ ਉੱਦਾਂ ਪੜ੍ਹਦੇ ਲਿਖਦੇ ਸੀ, ਪਰ ਜਦੋਂ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਪੈ ਜਾਣ, ਬੜੀ ਬੜੀ ਵੱਡੀਆਂ ਪੈ ਗਈਆਂ ਜ਼ਿੰਮੇਵਾਰੀਆਂ, ਮੰਮੀ ਡੈਡੀ ਇਹਨਾਂ ਦੇ ਸਿਰ ਤੇ ਹੈ ਨਹੀਂ ਹੈ ਤੇ ਬਹੁਤ ਮੁਸ਼ਕਲ ਆ ਘਰ ਦਾ ਹਾਲਾਤ।
ਮੰਮੀ ਡੈਡੀ ਦਾ ਵਿਚਾਰੇ ਪੂਰੇ ਹੋ ਗਏ।
ਦੂਜਾ ਜਿਹੜਾ ਲੜਕਾ ਦੱਸਦੇ ਉਹ ਵੀ ਕਿੰਨੀ ਏਜ ਉਹਦੀ?
ਉਹ ਤਾਂ ਬਾਰਾਂ ਸਾਲ ਜੇ।
ਬਾਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਕੰਮ ਕਰਦੇ ਦਿਹਾੜੀ ਲਾਉਣ ਚੱਲ ਗਿਆ।
ਹਾਂਜੀ, ਦਿਹਾੜੀ ਲਾਉਣ ਜਾਂਦਾ, ਅੱਜ ਹੀ ਗਿਆ ਜੇ ਉਹ ਵੀ। ਇਹ ਕੁੜੀ ਨੇ ਮੈਨੂੰ ਦੱਸਿਆ ਨਹੀਂ, ਨਹੀਂ ਮੈਂ ਜਾਣ ਹੀ ਨਹੀਂ ਸੀ ਦੇਣਾ। ਹਾਂਜੀ, ਤੇ ਇਸ ਕਰਕੇ ਤੁਹਾਨੂੰ ਪਤਾ ਜਦੋਂ ਘਰ ਦੇ ਹਾਲਾਤ ਕੁਝ ਗਾੜੀ ਕੋਈ ਦਿਖੇ ਨਾ, ਫਿਰ ਬੱਚਿਆਂ ਦਾ ਕਰਨਾ ਜੇ ਕਰਨਾ ਪੈਂਦਾ ਜੀ।
ਮਤਲਬ ਇੰਨੀਆਂ ਬਰਸਾਤਾਂ ਹੋਣ ਡੀਆਂ ਨੇ, ਫਿਰ ਐਨ ਆਰ ਆਈ ਵੀਰ ਨੇ, ਸੰਸਥਾ ਨੇ ਇਹਨਾਂ ਕੋਠਿਆਂ ਤੇ ਜਿਹੜੀ ਤਰਪਾਲ ਤੱਕ ਨਹੀਂ ਅਵੇਲੇਬਲ ਪਾਈ।
ਨਹੀਂ, ਕਿਸੇ ਨੇ ਨੀ ਤਰਪਾਲ ਦਿੱਤੀ ਹੈਗੀ, ਇੱਦਾਂ ਹੀ ਬਸ ਚੋਂਦੇ ਰਹੇ ਨੇ, ਇੱਦਾਂ ਵਿਚਾਰੇ ਪੈਂਦੇ ਰਹੇ ਨੇ।
ਅਰੇ ਚਾਹੁੰਦੇ ਨਹੀਂ।
ਹਾਂਜੀ, ਬਾਥਰੂਮ ਪਲੱਸ ਵੀ ਹੈ ਨਹੀਂ ਜੀ ਇਹਨਾਂ ਦੇ ਘਰ ਤੇ, ਬਹੁਤ ਮੁਸ਼ਕਲ ਹੈ ਹਾਲਾਤ ਇਹਨਾਂ ਦੇ।
ਮਤਲਬ ਅੰਦਰ ਹਾਲਾਤ ਦੇਖੀ, ਪੱਖੇ ਦਾ ਸੋਚਿਆ ਸੀ, ਔਨ ਕਰਨ ਦੀ ਕੋਸ਼ਿਸ਼ ਕੀਤੀ, ਪੱਖਾ ਤੱਕ ਸੜਿਆ।
ਹਾਂਜੀ, ਪੱਖਾ ਵੀ ਨਹੀਂ ਚੱਲਿਆ ਹੈਗਾ। ਹਾਂਜੀ, ਆ ਵੀ ਕੂਲਰ ਕਿਸੇ ਨੇ ਦਿੱਤਾ ਸੀ ਤੇ ਉਹ ਵਿਚਾਰੇ ਚਲਾਉਂਦੇ ਮਾੜਾ ਮੋਟਾ। ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਹੈ ਇਹਨਾਂ ਦੇ ਘਰ ਦੇ ਵਿੱਚ।
ਮੰਨ ਲਓ ਚੰਗੇ ਭਲੇ ਆਮ ਜਾਈਏ ਤੇ ਸੱਤ ਅੱਠ ਦਸ ਹਜ਼ਾਰ ਰੁਪਈਆ ਵੀ ਖਰਚਾ ਜਿਹੜਾ ਚੱਲਣ ਡਿਆ, ਮਤਲਬ ਸੂਮਤ ਕਰਕੇ ਵੀ,
ਹਾਂਜੀ,
ਕੋਈ ਨਹੀਂ ਦਿੰਦਾ ਗਰੀਬ ਨੂੰ।
ਤੇ ਪੰਦਰਾਂ ਸੌ ਰੁਪਈਏ ਨਾਲ ਕਿਵੇਂ ਸਰਕਲ ਚੱਲਦਾ?
ਉਹ ਆਂਹਦੇ ਸਾਡਾ ਢਿੱਡ ਭਰ ਜੇ।
ਬਹੁਤ ਜ਼ਿਆਦਾ ਮੁਸ਼ਕਲ ਹੈ। ਅਜੇ ਤੱਕ ਇਹਨਾਂ ਦੇ ਪੈਨਸ਼ਨ ਨਹੀਂ ਜੀ ਲੱਗੀ ਸਰ, ਅਜੇ ਤੱਕ ਇਹਨਾਂ ਦੇ ਪੈਨਸ਼ਨ ਤਿੰਨਾਂ ਭੈਣ ਭਰਾਵਾਂ ਦੀ ਪੈਨਸ਼ਨ ਨਹੀਂ ਲੱਗੀ ਹੈਗੀ।
ਪੈਨਸ਼ਨ ਨਹੀਂ ਲੱਗੇ ਪੈਨਸ਼ਨ ਕਟਾ ਛੱਡੀ ਹੈ
ਬਹੁਤ ਜ਼ਿਆਦਾ ਅਸੀਂ ਫਾਰਮ ਫੁਰਮ ਭਰ ਕੇ ਦਿੱਤੇ, ਪਰ ਨਹੀਂ ਕਿਤੇ ਵੀ ਨਹੀਂ ਗੱਲ ਬਣਦੀ ਹੈਗੀ। ਹਾਂਜੀ।
ਇਹਨਾਂ ਪੈਨਸ਼ਨ ਵੀ ਲੱਗੇ, ਪੈਨਸ਼ਨ ਵੀ ਨਹੀਂ ਲੱਗੇ ਵਿਚਾਰੇ। ਮੈਂ ਦਾਦਾ ਇਹਨਾਂ ਦਾ, ਮੈਂ ਕਿਹਾ ਆਹ ਮੇਰੇ ਨਾਂ ਤੇ ਆ ਜਾ, ਮੈਂ ਇਹਨਾਂ ਬੱਚਿਆਂ ਨੂੰ ਦੇ ਦਿਆ ਕਰਾਂਗਾ। ਤੋ ਉਹ ਵੀ ਨਹੀਂ ਸਾਡੀ ਗੱਲਬਾਤ ਕੋਈ ਨਹੀਂ ਬਣ ਰਹੀ। ਗਰੀਬ ਦੀ ਸੁਣਦਾ ਹੀ ਕੋਈ ਨਹੀਂ ਗਾ। ਹਾਂ,
ਕਿਵੇਂ ਬਜ਼ੁਰਗ ਹੋਏ ਕਹਿੰਦਾ ਮੈਂ ਦੇਖਿਆ ਬਾਰਿਸ਼ਾਂ ਪੈਂਦੀ ਰਹੀ, ਕਹਿੰਦੇ ਤਰਪਾਲ ਤੱਕ ਦੀ ਨਹੀਂ ਵੱਧ ਗਈ।
ਨਹੀਂ ਦਿੱਤੀ ਕਿਸੇ ਨੇ। ਮ- ਚੋਂਦੇ ਕੋਠੇ ਤੇ ਮੈਂ ਉਹ ਦੂਜੇ ਘਰ ਚੱਲ ਗਿਆ ਵਾਂ। ਕੁੜੀਆਂ ਦੀ ਚੱਲ ਅਸੀਂ ਪਾਪਾ ਇੱਥੇ ਗੁਜ਼ਾਰਾ ਕਰ, ਤੂੰ ਉੱਧਰ ਚੱਲ ਜਾ। ਮੈਂ ਪੁੱਤ ਕੋਠੇ ਡਿੱਗ ਪਾਂਗੇ, ਤੁਸੀਂ ਥੱਲੇ ਆ ਕੇ ਮਰ ਜਾਓਗੀਆਂ।
ਪਹਿਲਾਂ ਫਾਦਰ ਸਾਹਿਬ ਐਕਸਪਾਇਰ ਹੋਏ ਜਾਂ ਮਾਤਾ ਹੋਈ?
ਹਾਂਜੀ,
ਮਾਤਾ ਨਹੀਂ, ਪਿਤਾ ਹੋਇਆ ਜੀ।
ਪਿਤਾ ਹੈ, ਪੰਜ ਸਾਲ ਹੋ ਗਏ ਜਿਹਨੂੰ ਇੱਦਾਂ ਹੋਏ ਨੂੰ। ਬਾਅਦ ਚ ਦੋ ਦੋ ਕੁ ਸਾਲਾਂ ਬਾਅਦ ਮੰਮੀ ਦੀ ਮਾਤਾ ਹੋ ਗਈ ਜੀ। ਹਾਂਜੀ, ਦੋ ਢਾਈ ਸਾਲ ਹੋ ਗਏ ਜਿਹਦੀ ਮੰਮੀ ਡੈਥ ਹੋਈ ਨੂੰ। ਹਾਂਜੀ।
ਮਤਲਬ ਉਹ ਛੋਟੀ ਏਜ 'ਚ ਪੜ੍ਹਦੇ ਹੋ।
ਹਾਂਜੀ ਹਾਂਜੀ, ਪੜ੍ਹਦੇ ਸੀ ਉਦੋਂ। ਹਾਂਜੀ।
ਮਤਲਬ ਹਾਲਾਤ ਹੀ ਇੱਦਾਂ ਦੇ ਬਣ ਗਏ ਕਿ ਬੱਚਿਆਂ ਨੂੰ ਖੁਦ ਜਾਣੀ ਕਿ ਜਾਣਾ
ਹਾਲਾਤ ਬਹੁਤ ਜ਼ਿਆਦਾ, ਬੱਚਿਆਂ ਨੂੰ ਆਪ ਕਰਨੀ ਪਈ। ਹਾਂਜੀ।
ਤਾਂ ਵੀ ਹੁਣ ਕੁੜੀ ਨੇ ਪਲੱਸ।
ਕਿਸੇ ਨੇ ਮਦਦ ਨਹੀਂ ਕੀਤੀ ਪਿੰਡ।
ਹਾਂਜੀ, ਕਿਸੇ ਨੇ ਮਦਦ ਨਹੀਂ ਕਰਦਾ ਹੈਗਾ ਪਿੰਡ 'ਚ, ਕੋਈ ਵੀ ਨਹੀਂ ਗਾ ਕਰਦਾ ਹੈਗਾ। ਜਿੰਨੇ ਮਰਜ਼ੀ
ਆ ਦਾਣੇ ਪੁੱਛਣ ਗਿਆ
ਕਿ
ਸਰਪੰਚ ਹੋਵੇ।
ਆਂਦੇ ਦਾਣੇ ਜਾਂ।
ਕਿ ਕਿਵੇਂ ਤੁਸੀਂ ਕਹਿ ਰਹੇ ਪਲੱਸ ਟੂ ਕਿਵੇਂ ਤੇ ਬਾਅਦ 'ਚ ਕੀਤੀ?
ਕੁੜੀ ਦੀ ਮਾਤਾ ਦੀ ਡੈਥ ਹੋ ਗਈ ਹੈ ਤੇ ਬਾਅਦ ਚ ਕੁੜੀ ਨੇ ਪਲੱਸ ਟੂ ਕੀਤੀ ਆ, ਹੁਣ ਕੀਤੀ ਜੋ ਕੁੜੀ ਨੇ ਪਲੱਸ ਟੂ।
ਹੁਣ
ਹਾਂ, ਪਲੱਸ ਟੂ ਕਰਕੇ ਫਿਰ ਉਹਨੇ ਆਪ- ਬੱਚਿਆਂ ਨੂੰ ਦਈ ਜੋ ਕਰਨ।
ਚਲੋ ਕੁਦਰਤੀ ਮਾਰ ਤਾਂ ਪਈ ਆ, ਮਤਲਬ ਹੁਣ ਜਿਹੜੀਆਂ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਆ, ਇਹ ਪਲੱਸ ਟੂ ਕਰ ਲਈ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਹੁਣ ਜਿੱਦਾਂ ਆਮ ਮਤਲਬ ਕਰਦੀ ਦਿਹਾੜੀ ਕਰਦੀ ਲੋਕਾਂ ਦੇ ਘਰਾਂ ਜਾ ਕੇ ਤੇ ਬੱਚੀ ਪੜ੍ਹ ਲਏਗੀ ਕਿ ਛੋਟੀ ਮੋਟੀ ਨੌਕਰੀ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ ਹੈ, ਜੇ ਮਤਲਬ ਇਹਦੇ ਬ- ਇਹਦੇ ਹਾਲਾਤ ਵੇਖ ਕੇ ਤੇ ਇਦਾਂ ਦੀ ਇਹਨੂੰ ਚਾਹੀਦੀ ਜੋ ਮਿਲਣੀ, ਇਹਨੂੰ ਨੌਕਰੀ ਜ਼ਰੂਰ ਚਾਹੀਦੀ ਜੋ ਇਹਨਾਂ ਦੀ ਹੈਲਪ ਵੀ ਕਰਨ, ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰਨ। ਆਪਾਂ ਇਹੋ ਹੀ ਕਹਿ ਸਕਦੇ ਹਾਂ, ਕਿਉਂਕਿ ਸਾਡੇ ਪਿੰਡ ਚੋਂ ਤਾਂ ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਦਿੱਤਾ ਤੇ ਨਾ ਇਹਨਾਂ ਦਾ ਕੁਝ ਕੀਤਾ ਹੀ ਆ।
ਕਿ- ਕਿੱਥੇ ਜਾਂਦੇ ਬੱਚੇ ਕੰਮ ਕਰਨ?
ਬੱਚੇ ਇਦਾਂ ਕਿ ਲੋਕਾਂ ਦੇ ਘਰਾਂ 'ਚ ਹੀ ਜਾਂਦੇ ਆ, ਜਦੋਂ ਉਹਨਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਹੈ ਕੁੜੀ, ਅੱਠ ਸੌ ਰੁਪਈਆ ਦੀ ਦਿਹਾੜੀ, ਅੱਠ ਸੌ ਰੁਪਈਆ ਦਿੰਦੇ ਜੋ ਘਰ ਦਾ ਕੰਮ ਸਾਰਾ ਦਿਨ ਮੱਤ ਮਾਰ ਛੱਡਦੇ ਆ ਤੇ ਮਹੀਨੇ ਦਾ ਅੱਠ ਸੌ ਰੁਪਈਆ, ਤੇ ਅੱਠ ਸੌ ਦੇ ਨਾਲ ਥੋੜਾ ਦੇਖੋ ਗੁਜ਼ਾਰਾ ਹੁੰਦਾ ਆ ਬੜਾ।
ਕਿ- ਕਿ- ਕਿੰਨੇ ਵਜੇ ਜਾਂਦੇ ਕੰਮ ਤੇ ਤੇ ਕਿੰਨੇ ਵਜੇ?
ਸਵੇਰੇ ਚੱਲ ਜਾਂਦੇ ਜੋ ਅੱਠ ਵਜੇ ਤੇ ਉਧਰੋਂ ਢਾਈ ਤਿੰਨ ਵਜੇ ਆਉਂਦੇ ਜੋ, ਜਿਉਂ ਸਵੇਰ ਤੋਂ ਜਾਂਦੀਆਂ।
ਮਤਲਬ ਅਸੀਂ ਪਰ ਲਾਈਏ ਚਾਰ ਸੌ ਪੰਜ ਸੌ ਰੁਪਏ ਦਿਹਾੜੀ ਦੇ ਹਿਸਾਬ ਨਾਲ ਲਾਈਏ ਤਾਂ ਕਾਫੀ ਅਮਾਉਂਟ ਬਣਦੀ ਆ, ਤੇ ਤੁਸੀਂ ਇਹ ਅਮਾਉਂਟ ਹੀ ਬੜੀ ਘੱਟ ਦੱਸ ਰਹੇ ਹੋ।
ਫਿਰ ਹੁਣ ਜਿੰਨੀ ਦੇਖੋ ਜਿੰਨੇ ਮਿਲਦੇ ਤਾਂ ਅਸੀਂ ਓਨਾ ਹੀ ਦੱਸਣੀ, ਓਨੀ ਵਿਚਾਰੀਆਂ ਕਰਦੀਆਂ ਕੰਮ ਮਿਹਨਤ ਕਰਕੇ ਤੇ ਆਪਣੇ ਘਰ ਦਾ ਸਰਕਲ ਚਲਾਉਣ ਡੀਆਂ ਜੋ।
ਫਿਰ ਜਿਹੜੀ ਘਰ ਦੀਆਂ ਲ- ਲੋੜਾਂ ਨੇ, ਰਸਤਾਂ ਨੇ ਜਾਂ ਮਤਲਬ ਹੋਰ ਜੇ ਰੋਟੀ ਪਾਣੀ ਦਾ ਕਿਵੇਂ ਸਰਕਲ ਚੱਲਦਾ?
ਉਹ ਏਦਾਂ ਹੀ ਵਿਚਾਰੀ ਰਜਿਸਟ ਕਰ ਲੈਂਦੀ ਜਾਂ ਕਿਸੇ ਦੇ ਜਿਨ੍ਹਾਂ ਦੇ ਘਰ ਕੰਮ ਕਰਦੇ ਏਦਾਂ ਖਾ ਖੂ ਲੈਂਦੇ ਆ ਤੇ ਜਾਂ ਏਦਾਂ ਹੀ ਆ ਰਾਤ ਨੂੰ ਆਪਣੇ ਘਰ ਜਾ ਕੇ ਬਣਾ ਲੈਂਦੇ ਮਾੜਾ ਮੋਟਾ, ਏਦਾਂ ਰਜਿਸਟ ਕਰੀ ਜਾਣ ਦੀ।
ਹੁਣ ਜਿਹੜੀ ਐਨ ਆਰ ਆਈ ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਵੇਂ ਲੋਕਾਂ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਰਹੇ ਹੋ, ਦੇਖੋ ਇੱਧਰ ਬਾਹਰ ਆਈ ਆ ਤੇ ਕਿੰਨੇ ਮਤਲਬ ਸਮਾਜ ਸੇਵੀ ਸੇਵਾ ਨੇ, ਬੜੇ ਬੜੇ ਤਗੜੇ ਜੰਗੀ ਪੱਧਰ ਸੇਵਾ ਹੋ ਰਹੀ ਹੈ, ਕਿ ਲੱਗਦਾ ਨਹੀਂ ਵੀ ਐਡੇ ਛੋਟੇ ਮਾਸੂਮ ਬੱਚਿਆਂ ਵੱਲ ਵੀ ਜਿਹੜਾ ਉਹਨਾਂ ਦਾ ਧਿਆਨ ਜਾਣਾ ਚਾਹੀਦਾ?
ਚਾਹੀਦਾ ਆ ਉਹਨਾਂ ਨੂੰ ਤੇ ਆਪ ਨੂੰ ਹੁਣ ਦੇਖਣਾ ਚਾਹੀਦਾ ਕਿ ਇਹਨਾਂ ਬੱਚਿਆਂ ਵੱਲ ਵੀ ਵੇਖਿਆ ਨਾ, ਬੱਚਿਆਂ ਦੇ ਕਿੱਦਾਂ ਦੇ ਹਾਲਾਤ ਆ, ਇਹ ਕਿੱਦਾਂ ਹਾਲਾਤ ਦੇ ਵਿੱਚੋਂ ਦੀ ਗੁਜ਼ਰਨ ਦੇ, ਜਿਨ੍ਹਾਂ ਦਾ ਮਾਂ ਪਿਓ ਨਾ ਹੋਵੇ ਉਹਨਾਂ ਬੱਚਿਆਂ ਦਾ ਕੀ ਜੀਣਾ ਹੁੰਦਾ।
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕਮਰੇ ਦੇ ਫੇਰ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਸਾਂਝੀਆਂ ਕਰ ਦਿੱਤੀ ਜਾਣ। ਸੋ ਕਿਸੇ ਵੀ ਸਮਾਜ ਸੇਵੀ ਜਾਂ ਐਨ ਆਰ ਆਈ ਵੀਰ ਜਾਂ ਪਿੰਡ ਵਾਲੇ ਦੀ ਵੀ ਐਡੀ ਅਪਰੋਚ ਨਹੀਂ ਪਈ ਕਿ ਇਹਨਾਂ ਨੂੰ ਦੋ ਤਿੰਨ ਸੌ ਰੁਪਏ ਦੀ ਇੱਕ ਤਰਪਾਲ ਜਿਹੜੀ ਆ ਲੈ ਕੇ ਦਿੱਤੀ, ਨਹੀਂ ਜ- ਨਹੀਂ ਦਿੱਤੀ, ਖੇਚਲ ਹੀ ਨਹੀਂ ਕੀਤੀ। ਸੋ ਕਮਰੇ ਚੋਂਦੇ ਰਹੇ, ਬਰਸਾਤਾਂ ਪੈਂਦੀ ਰਹੀਆਂ, ਅਹ ਮਿੱਟੀ ਜਿਹੜੀ ਕਮਰੇ ਦੀ ਬਾਲੇ ਡਿੱਗਦੀ ਰਹੀ, ਪਰ ਕਿਸੇ ਵੀ ਇਹ ਸਮਾਜ ਸੇਵੀ ਨੇ ਜਾਂ ਪਿੰਡ ਵਾਲੇ ਨੇ ਇਹਨਾਂ ਤੱਕ ਅਪਰੋਚ ਜਿਹੜੀ ਆ ਨਹੀਂ ਕੀਤੀ। ਸੋ ਇੰਨੀਆਂ ਸੇਵਾ ਜਿਹੜੀਆਂ ਚੱਲਣ ਡੀਆਂ ਨੇ, ਵੱਖ-ਵੱਖ ਸੇਵਾਵਾਂ ਕਰ ਰਹੇ ਨੇ, ਪਰ ਇਹਨਾਂ ਵਾਰੀ ਜਿਹੜੀ ਆ ਉਹਨਾਂ ਦੀ ਸੇਵਾ ਜਿਹੜੀ ਨਹੀਂ ਇਹ ਜਿਹੜੀ ਹੋਈ ਆ। ਹੋਰ ਮਤਲਬ ਕਿਵੇਂ ਮਤਲਬ ਕੋਈ ਦਾਨੀ ਜਾਂ ਸੱਜਣ ਜਾਂ ਕਿਵੇਂ ਮਤਲਬ ਕੋਈ ਰਾਸ਼ਨ ਮਹੀਨੇ ਦੇ ਕੋਈ ਨਹੀਂ ਲਾਈ?
ਨਾ ਕਿਸੇ ਨੇ ਨੀ ਜੀ ਲਾਈ। ਹਾਂਜੀ, ਉੱਦਾਂ ਕਣਕ ਆਉਂਦੀ ਸੀ ਜਿਹੜੀ ਉਹ ਉਹਨਾਂ ਨੂੰ ਮਿਲਦੀ ਆ। ਪਰ ਹਾਂਜੀ, ਕਾਰਡ ਬਣਿਆ ਜੀ।
ਕਾਰਡ ਬਣਿਆ ਉਹਨਾਂ ਦਾ?
ਹੋਰ ਉੱਦਾਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਜੀ ਮਿਲਦੀ। ਹਾਂਜੀ, ਇਹਨਾਂ ਨੇ ਇੱਕ ਦਿਨ ਸਰਪੰਚ ਨੂੰ ਆਖਿਆ ਵੀ ਮੇਰਾ ਆਹ ਬਾਥਰੂਮ ਡਿੱਗਣ ਡਿਆ, ਮੇਰਾ ਬਾਥਰੂਮ ਬਣਾ ਦਿਓ, ਉਹਨਾਂ ਨੇ ਉਹ ਵੀ ਨਹੀਂ ਬਣਾ ਕੇ ਦਿੱਤਾ। ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਹੈ ਇਹਨਾਂ ਵਾਸਤੇ, ਨਹਾਉਣ ਧੋਣ ਦੀ ਵੀ ਆਵਾਜਾਈ ਹੈ, ਲੀੜੇ ਧੋਣ ਦੀ ਵੀ ਆਵਾਜਾਈ ਹੈ।
ਮੈਂ ਕੈਮਰਾਮੈਨ ਨੂੰ ਫੇਰ ਇੱਕ ਵਾਰੀ ਗੁਜ਼ਾਰਿਸ਼ ਕਰਾਂਗਾ ਵੀ ਬਾਥਰੂਮ ਦੀਆਂ ਤਸਵੀਰਾਂ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਆਪਣੀਆਂ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਇਹ ਬਾਥਰੂਮ ਮਤਲਬ ਆਪਾਂ ਕੀ ਬਾਥਰੂਮ ਕਹਿ ਸਕਦੇ ਹਾਂ? ਦੇਖ ਸਕਦੇ ਹੋ ਇੱਥੇ ਇੱਕ ਬੰਦਾ ਪੈਰ ਨਹੀਂ ਪਾ ਸਕਦਾ ਬਾਥਰੂਮ ਵਾਲਾ, ਤਾਂ ਨਾ ਫਰਸ਼ ਹੈ ਤੇ ਨਾ ਕੁਝ ਉੱਤੇ ਛੱਤ ਹੈਗੀ ਆ। ਮਤਲਬ ਕੰਮ
ਉਹਨੇ ਤੇ ਆਪਣੇ ਪਾਪਾ ਦੀ ਬਾਈਕ ਹੀ ਉਹ ਵੇਚ ਕੇ ਫਿਰ ਕੁੜੀ ਨੇ ਆਪਣੇ ਅੰਦਰ ਮੋਟਰ ਲਵਾਈ। ਪਾਪਾ ਦੀ ਡੈਥ ਹੋ ਗਈ ਤੇ ਫਿਰ ਬ੍ਰਦਰ ਛੋਟਾ ਸੀ ਤੇ ਇਸ ਕਰਕੇ ਉਹਨੇ ਬਾਈਕ ਵੇਚ ਕੇ ਕੁਛ ਆਪ ਕੰਮ ਕੁਮ ਕਰਕੇ ਜਿੰਨਾ ਦਾ ਜਿੰਨਾ ਦੇ ਕੰਮ ਕਰਦੀ ਸੀ ਲੈ ਕੇ ਫਿਰ ਉਹਨੇ ਮੋਟਰ ਲਵਾਈ ਆ। ਨਹਾਉਣ ਧੋਣ ਦੀ ਵੀ ਉਹਨੂੰ ਬਹੁਤ ਦਿੱਕਤ ਸੀ।
ਮਤਲਬ ਘਰ ਦੇ ਵਿੱਚ ਕਹਿ ਸਕਦੇ ਹਾਂ ਪਾਣੀ ਦੀ ਦਿੱਕਤ ਇੰਨੀ ਸੀ ਵੀ ਮੋਟਰਸਾਈਕਲ ਤੱਕ ਵੇਚਣਾ ਪਿਆ।
ਬਹੁਤ ਹੀ। ਹਾਂਜੀ, ਮੋਟਰਸਾਈਕਲ ਵੇਚਣਾ ਪਿਆ ਵਿਚਾਰੀ ਨੂੰ ਤੇ ਫਿਰ ਉਹਨੇ ਆਪਣੇ ਘਰ ਮੋਟਰ ਲਵਾਈ ਜੋ, ਤੇ ਮੋਟਰ ਵੀ ਤੁਹਾਨੂੰ ਪਤਾ ਬਾਥਰੂਮ ਹੋਣ ਤੇ ਫੇਰ ਹੀ ਹੁੰਦੀ ਜੋ ਨਹਾਉਣ ਧੋਣ ਵਾਸਤੇ, ਤੇ ਮੋਟਰ ਲਵਾ ਲਈ ਆ, ਹੁਣ ਬਾਥਰੂਮ ਵੀ ਨਹੀਂ ਹੈਗਾ। ਕਦੀ ਕਿਸੇ ਦੇ ਘਰ ਨਹਾਉਣ ਜਾਂਦੇ, ਕਦੀ ਕਿਸੇ ਦੇ ਘਰ। ਏਦਾਂ ਮੁਸ਼ਕਲ ਹੈ ਇਹਨਾਂ ਵਾਸਤੇ। ਇਹਨਾਂ ਦੇ ਬਾਰੇ ਸੋਚੋ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ।
ਸਾਡੇ ਨਾਲ ਕੁੜੀਆਂ ਮੌਜੂਦ ਨੇ, ਉਹਨਾਂ ਨਾਲ ਜ਼ਰੂਰ ਗੱਲ ਕਿ- ਕਿੰਨੀ ਸਟੱਡੀ ਕੀਤੀ?
ਸਤਿ ਸ਼੍ਰੀ ਅਕਾਲ। Plus two.
Plus two ਕੀਤੀ।
ਹਾਂਜੀ।
ਕਿੱਥੇ ਜਾਂਦੇ ਕੰਮ ਕਰਨ?
ਕੰਮ ਕਰਨ ਮੈਂ ਲੋਕਾਂ ਦੇ ਘਰਾਂ 'ਚ ਜਾਂਦੀ, ਪਿੰਡ ਵਿੱਚ। ਹਾਂਜੀ।
ਕਿਵੇਂ ਮਤਲਬ ਕਿੰਨੀ ਪੇ ਮਿਲਦੀ?
ਇੱਕ ਘਰ ਦਾ ਅੱਠ ਸੌ ਰੁਪਈਆ, ਮੈਂ ਦੋਵਾਂ ਘਰਾਂ ਦਾ ਕੰਮ ਕਰਦੀ, ਸੋਲਾਂ ਸੌ ਰੁਪਈਆ ਲੈਂਦੀ ਹਾਂ। ਹਾਂਜੀ।
ਕਦੀ ਉੱਦਾਂ ਮਤਲਬ ਜਿਵੇਂ ਘਰਾਂ ਦੇ ਵਿੱਚ ਮਦਦ ਕਰਦੇ ਜੋ, ਉੱਦਾਂ ਮਤਲਬ ਉਹਨਾਂ ਕਦੇ ਮਦਦ ਵੀ ਕੀਤੀ ਵੀ ਆ ਤੁਹਾਡੇ ਤਰਪਾਲ ਆ ਜਾਂ ਘਰ ਦੇ ਵਿੱਚ ਪਾਣੀ ਹੈ ਨਹੀਂ ਜਾਂ ਕੋਈ ਇੱਦਾਂ ਤੁਹਾਨੂੰ?
ਨਹੀਂ ਨਹੀਂ, ਬਿਲਕੁਲ ਨਹੀਂ।
ਮਤਲਬ ਕੰਮ ਤੱਕ ਹੀ ਸੀਮਿਤ ਰੱਖਿਆ।
ਹਾਂਜੀ।
ਮਤਲਬ ਕੀ ਲੱਗਦਾ ਵੀ ਚਲੋ ਕੁਦਰਤੀ ਮਾਰਤ ਹੈਗੀ ਆ ਇੱਕ, ਮਤਲਬ ਕਿਹੜੀ ਪੜ੍ਹਨ ਦੀ ਉਮਰ ਹੀ ਜਾਂ ਘਰ ਦੀ ਹੋਰ ਮਤਲਬ ਕਰਨ ਦੀ ਹੀ, ਇਹਨਾਂ ਚ ਮਤਲਬ ਕੰਮ ਕਰਨਾ ਪੈਣਾ?
ਪੜ੍ਹਨ ਦੀ ਉਮਰ ਵੀ ਹੀ, ਜਦੋਂ ਮੰਮੀ ਦੀ ਡੈਥ ਹੋਈ ਉਦੋਂ ਮੈਂ ਹਾਲੇ ਟੈਂਨਥ ਦੇ ਪੇਪਰ ਦੇਣੇ ਸੀ। ਫਿਰ ਮੈਂ ਟੈਂਨਥ ਦੇ ਪੇਪਰ ਦੇ ਕੇ ਪਲੱਸ ਵਨ ਟੂ ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਘਰ ਦਾ ਮਤਲਬ ਲੋਕਾਂ ਦੇ ਘਰਾਂ ਦੇ ਕੰਮ ਕਰਨੇ ਪਏ।
ਜੇ ਪਲੱਸ ਟੂ ਕੀਤੀ ਮੰਮੀ ਦੀ ਡੈਥ ਤੋਂ ਬਾਅਦ ਕੀਤੀ?
ਹਾਂਜੀ ਹਾਂਜੀ, ਪਲੱਸ ਵਨ ਪਲੱਸ ਟੂ ਬਾਅਦ ਚ ਕੀਤੀ ਹੈ ਤੇ ਡੈਡੀ ਦੀ ਡੈਥ ਹੋਈ ਉਦੋਂ ਮੈਂ ਏਟਥ ਕਲਾਸ 'ਚ ਸੀ। ਹਾਂਜੀ।
ਕੀ ਲੱਗਦਾ ਕਿ ਹੁਣ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਇਹਨਾਂ ਦੇ ਵੀਰ ਨੇ ਮਤਲਬ ਤੁਹਾਨੂੰ ਮਤਲਬ ਤੁਹਾਡੇ ਤੱਕ ਅਪਰੋਚ ਕਰਨ ਜਾਂ ਮਤਲਬ ਤੁਹਾਨੂੰ ਕੋਈ ਇੱਦਾਂ ਦੀ ਕੋਈ ਨੌਕਰੀ ਜਾਂ ਪ੍ਰਸ਼ਾਸਨ ਵੱਲੋਂ ਜਾਂ ਦਿੱਤੀ ਜਾਵੇ?
ਹਾਂਜੀ, ਚਾਹੀਦਾ ਤਾਂ ਜ਼ਰੂਰ ਆ, ਪਰ ਕੋਈ ਸਾਡੇ ਤੱਕ ਪਹੁੰਚਿਆ ਹੀ ਨਹੀਂ ਆ।
ਕੀ ਕੀ ਗੱਲ ਬਜਟ ਤਰਪਾਲ ਤੱਕ ਨਹੀਂ ਪਾਈ ਗਈ?
ਕੋਈ ਸੁਣਦਾ ਹੀ ਨਹੀਂ ਆ। ਜੇ ਕਿਸੇ ਨੂੰ ਕਹੀਏ ਕੋਈ ਸੁਣਦਾ ਹੀ ਨਹੀਂ ਆ, ਇਗਨੋਰ ਕਰ ਛੱਡਦੇ ਸਾਰੇ।
ਨਹੀਂ, ਕੀ ਤਰਪਾਲ ਦੇ ਬਜਟ ਜਾਂ ਨਹੀਂ ਆਪਣੇ ਕੋਲ ਪਾਉਂਦੇ?
ਨਹੀਂ ਨਹੀਂ, ਮੇਰੇ ਕੋਲ ਬਚਤ ਨਹੀਂ ਤਰਪਾਲ ਪਾਉਂਦੇ। ਹਾਂਜੀ।
ਇਹ ਕਮਰੇ ਵਿੱਚ ਆਉਂਦੇ ਰਹੇ ਉਦੋਂ?
ਮੇਰਾ ਬਿਲਕੁਲ ਮਤਲਬ ਮਸਾਂ ਘਰ ਦਾ ਹੀ ਖਰਚਾ ਚੱਲਦਾ ਸੀ। ਮੈਂ ਆਪਣੇ ਭੈਣ ਭਰਾਵਾਂ ਦਾ ਹੀ ਮਸਾਂ ਆਪਣੇ ਘਰ ਦਾ ਚਲਾਉਂਦੀ ਸੀ।
ਛੋ- ਛੋਟਾ ਬ੍ਰਦਰ ਕਿੰਨੇ ਚਿਰ ਦਾ?
ਬਾਰਾਂ ਸਾਲ ਦਾ। ਹਾਂਜੀ।
ਸਟੱਡੀ ਕਰਦਾ, ਪੜ੍ਹਦਾ?
ਹਾਂਜੀ ਹਾਂਜੀ, ਉਹ ਸੈਵਨਥ ਕਲਾਸ 'ਚ ਆ ਤੇ ਭੈਣ ਨਾਈਨਥ ਕਲਾਸ 'ਚ ਆ।
ਸਰਕਾਰੀ ਪ੍ਰਾਈਵੇਟ ਪੜ੍ਹਦਾ?
ਸਰਕਾਰੀ ਸਕੂਲ।
ਇਹ ਸਿਸਟਰ ਕਿੰਨੀ ਸਟੱਡੀ ਕਰਦੇ?
ਹਾਂਜੀ।
ਇਹ ਕਿੰਨੀ?
ਇਹ ਨਾਈਨਥ ਕਲਾਸ 'ਚ ਆ। ਹਾਂਜੀ।
ਇਹ ਵੀ ਨਾਲ ਜਾਂਦੇ ਕੰਮ ਤੇ?
ਹਾਂਜੀ ਹਾਂਜੀ, ਇਹ ਨਾਲ ਹੀ ਜਾਂਦੇ ਜੀ।
ਨਹੀਂ, ਮੰਨ ਲਓ ਤੁਸੀਂ ਅੱਠ ਸੌ ਰੁਪਈਏ 'ਚ ਜਾਂ ਇੱਕ ਘਰ ਦਾ, ਦੋਵਾਂ ਘਰ ਦਾ ਸੋਲਾਂ ਸੌ, ਤੇ ਇਹ ਸਿਸਟਰ ਦਾ ਫਿਰ ਨਾਲ ਤੁਹਾਡੀ ਹੈਲਪ ਕਰਦੇ?
ਹਾਂਜੀ, ਇਹ ਨਾਲ ਮੇਰੇ ਹੈਲਪ ਕਰਵਾ ਦਿੰਦੇ ਆ ਤੇ ਫਿਰ ਆ ਕੇ ਕੰਮ ਕਰਵਾ ਕੇ ਇੱਕ ਘਰ ਦਾ ਕਰਵਾ ਜਾਂਦੇ ਆ ਤੇ ਫਿਰ ਇਹਨਾਂ ਸਕੂਲ ਚਲ ਜਾਂਦਾ, ਫਿਰ ਇੱਕ ਘਰ ਦਾ ਮੈਂ ਇਕੱਲੀ ਕਰ ਲੈਂਦੀ ਹਾਂ।
ਮਤਲਬ ਦੋਵਾਂ ਸਿਸਟਰਾਂ ਨੂੰ ਜਿਹੜਾ ਵਾ ਅੱਠ ਸੌ ਰੁਪਈਏ ਤੇ ਇੱਕ ਘਰ ਦੇ ਵਿੱਚ ਹੀ ਜਿਹੜਾ ਕਰਨਾ ਪੈਂਦਾ।
ਹਾਂਜੀ ਹਾਂਜੀ, ਬਿਲਕੁਲ।
ਸੋ ਇਹ ਹਾਲਾਤ ਦੇਖ ਸਕਦੇ ਨੇ। ਸਾਡਾ ਵੀ ਖੁਦ ਜਿਹੜਾ ਸਟੋਰੀ ਬਣਾਉਣ ਦਾ ਜਿਹੜਾ ਇਹ ਕਿਸੇ ਵੇਲੇ ਦਿਲ ਨਹੀਂ ਕਰਦਾ, ਮਨ ਭਾਵੁਕ ਹੋ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਬੱਚਿਆਂ ਨੇ, ਇਹਨਾਂ ਦੀ ਪੜ੍ਹਨ ਦੀ ਉਮਰ ਆ ਤੇ ਜਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕੰਮਕਾਰ ਜਿਹੜਾ ਕਰਨਾ ਪੈਣ ਡਿਆ ਵਾ, ਫਿਰ ਜਾ ਕੇ ਜਿਹੜਾ ਘਰ ਦੇ ਜਿਹੜੇ ਸਰਕਲ ਜਿਹੜੇ ਚੱਲ ਰਹੇ ਨੇ। ਸੋ ਗੁਆਂਢੀਆਂ ਵੱਲੋਂ ਦੱਸਣਯੋਗ ਆ ਕਿ ਘਰ ਦੇ ਵਿੱਚ ਪਾਣੀ ਦਾ ਵੀ ਸਰਕਲ ਨਹੀਂ, ਵੀ ਪਾਪਾ ਦੀ ਡੈਥ ਹੋ ਗਈ ਤੇ ਉਹਨਾਂ ਦੀ ਜਿਹੜੀ ਬਾਈਕ ਸੀ ਉਸ ਨੂੰ ਵੇਚ ਕੇ ਪਾਣੀ ਦਾ ਸਰਕਲ ਵੀ ਜਿਹੜਾ ਕਰਨਾ ਪਿਆ, ਤਾਂ ਕਿ ਆਂਢੋ ਗੁਆਂਢ ਜਾਂਦੇ ਸੀ ਤੇ ਲੋਕ ਤਾਨੇ ਮਿਹਣੇ ਮਾਰਦੇ ਸੀ, ਪਾਣੀ ਕੋਈ ਇੱਕ ਦੇ ਦੇ ਦਿੰਦਾ ਸੀ, ਦਰਵਾਜ਼ਾ ਬੰਦ ਕਰ ਲੈਂਦਾ ਸੀ। ਸੋ ਕਮਰਿਆਂ ਦੀ ਵੀ ਜਿਹੜੀ ਹਾਲ- ਹਾਲਤ ਆ ਬਿਲਕੁਲ ਹੀ ਜਿਹੜੀ ਹੈ ਨਾਮਾਤਰੀ ਆ। ਜਦੋਂ ਬਾਰਿਸ਼ ਆਉਂਦੀ ਹੈ, ਟਿਪ ਟਿਪ ਕਰਕੇ ਪਾਣੀ ਵੀ ਚੋਂਦਾ ਵਾ ਤੇ ਬਾਲੇ ਵੀ ਕੁਝ ਜਿਹੜੇ ਨੇ ਉਹ ਡਿੱਗਣ ਵਾਲੇ ਨੇ। ਦੇਖ ਸਕਦੇ ਪਲਸਤਰ ਤੱਕ ਨਹੀਂ ਆ ਉੱਤੇ। ਮੈਂ ਤਾਂ ਕੈਮਰਾ ਨੂੰ ਕਹਾਂ ਦੇਖ, ਘਾਹ ਤੱਕ ਉੱਤੇ ਜਿਹੜਾ ਦੋ ਦੋ ਫੁੱਟ ਜਿਹੜਾ ਚੜਿਆ ਵਾ। ਸੋ ਇੰਨੀ ਵੀ ਕਿ ਸਮਾਜ ਸੇਵੀ ਸੰਸਥਾ ਨੇ ਜਾਂ ਕਿ ਐਨ ਆਰ I ਵੀਰ ਨੇ ਨਹੀਂ ਇਹਨਾਂ ਨਾਲ ਅਪਰੋਚ ਕੀਤੀ ਵੀ ਤਰਪਾਲ ਦੋ ਤਿੰਨ ਸੌ ਰੁਪਏ ਦੀ ਤਰਪਾਲ ਹੁੰਦੀ ਆ, ਉਹ ਵੀ ਨਹੀਂ ਇਹ- ਇਹਨਾਂ ਪ- ਇਸ ਗੁੱਡੀਆਂ ਨੂੰ ਜਿਹੜੀ ਲਿਆ ਕੇ ਦਿੱਤੀ ਗਈ। ਸੋ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਹ ਲੋਕਾਂ ਦੀ ਜਿਹੜੀ ਮਦਦਗਾਰ ਸਾਬਤ ਹੁੰਦੀਆਂ ਨੇ, ਸੋ ਉਹ ਵੀ ਇਹਨਾਂ ਵੱਲ ਜ਼ਰੂਰ ਇੱਕ ਵਾਰੀ ਧਿਆਨ ਦੇਣ। ਇਹ ਇਹ ਜਿਹੜੀ ਵੀਡੀਓ ਦੇ ਵਿੱਚ ਤਸਵੀਰਾਂ ਜ਼ੀਰੋ ਗਰਾਊਂਡ ਦੀਆਂ ਦੇਖ ਕੇ, ਘਰ ਵੀ ਜਿਹੜੇ ਨੇ ਕੱਚੇ ਨੇ, ਬਿਲਕੁਲ ਸਲਾਬ ਪਈ ਆ, ਬੈੱਡ ਤੱਕ ਜਿਹੜਾ ਟੁੱਟਿਆ ਵਾ। ਸੋ ਉਸੇ ਕਮਰੇ ਦੇ ਵਿੱਚ ਹੀ ਇਹ ਜਿਹੜੀਆਂ ਗੁੱਡੀਆਂ ਨੇ, ਬੱਚੀਆਂ ਨੇ, ਉਹ ਅ, ਰੋਟੀ ਪਾਣੀ ਦਾ ਜਿਹੜਾ ਸਰਕਲ ਕਰਦੀਆਂ ਨੇ। ਸੋ ਕੰਡੀਸ਼ਨ ਬਹੁਤ ਹੀ ਜਿਹੜੀ ਨਾਜ਼ੁਕ ਆਪਾਂ ਜਿਹੜੀ ਆ ਕਹਿ ਸਕਦੇ ਹਾਂ ਤਸਵੀਰਾਂ ਦੇ ਵਿੱਚ। ਸੋ ਇਦਾਂ ਦੇ ਜਿਹੜੇ ਦਾਨੀ ਸੱਜਣ ਨੇ ਉਹ ਲੋੜਵੰਦ ਪਰਿਵਾਰਾਂ ਤੱਕ ਵੀ ਜ਼ਰੂਰ ਜਿਹੜੀ ਮਦਦ ਕਰਨ। ਕਿਸੇ ਵੇਲੇ ਹੋ ਜਾਂਦਾ ਵੀ ਦਾਨੀ ਸੱਜਣਾਂ ਦੀ ਮਦਦ ਜਿਹੜੀ ਆ ਉਹ ਗਲਤ ਜਿਹੜੀ ਹੱਥਾਂ ਦੇ ਵਿੱਚ ਜਿਹੜੀ ਆ ਚੱਲ ਜਾਂਦੀ, ਇਦਾਂ ਲੋੜਵੰਦ ਪਰਿਵਾਰਾਂ ਦੇ ਤੱਕ ਉਹਨਾਂ ਦੀ ਮਦਦ ਜਿਹੜੀ ਆ ਨਹੀਂ ਪਹੁੰਚਦੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
क्या खराब गट हेल्थ से हैं परेशान? तो खाइए त्रिफला अमृत वन टू का फोर, रहिए अंदर से साफ और बाहर से जवान। दर्द, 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 पैरों की एड़ियों का दर्द, घुटनों का दर्द, कमर का दर्द, बाजुओं का दर्द, कंधों का दर्द, रीढ़ की हड्डी का दर्द, या फिर आ गई है घुटनों के ऑपरेशन की नौबत। रुकिए, वैदबान लेकर आया है इसके लिए सही समाधान, काला गोंद ट्रीटमेंट, जिसमें है पांच तरह की औषधियां खाने की और लगाने की। इसकी अधिक जानकारी के लिए फोन कीजिए या फिर हमारी वेबसाइट पर विजिट कीजिए।